ਲਗਭਗ 2200 square foot area covered area ਜੀ, ਵੈਸੇ 300 ਗਜ ਏਰੀਆ ਸਾਰਾ ਕੋਠੀ ਦੇ ਪਲਾਟ ਦਾ। ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਜਿਹੜੀ ਆਪਾਂ ਬਾਹਰੋਂ ਤੁਹਾਨੂੰ ਦਿਖਾ ਰਹੇ ਹਾਂ ਵੀ ਬਾਈ ਤੋਂ ਕੰਮ ਕਰਾਇਆ, ਤਾਂ ਬਾਈ ਉਹਨਾਂ ਦਾ ਕੰਮ ਕਿੰਨਾ ਕੁ ਲਾਜਵਾਬ ਹੋਣਾ।
ਪ੍ਰੈਸ਼ਰ ਪੰਪ ਲਾਇਆ ਜੀ।
ਹਾਂ, ਪ੍ਰੈਸ਼ਰ ਹੋਣਾ ਹੀ ਹੈ ਬਾਈ, ਹੈ ਨਾ, ਨਾਲੇ ਉੱਪਰ ਵਾਲੇ ਫਲੋਰ ਤੇ ਫਿਰਦੇ ਆਪਾਂ।
ਹਾਂ ਹਾਂ, ਇੱਕ ਪ੍ਰੈਸ਼ਰ ਪੰਪ ਲੱਗਿਆ ਹੋਇਆ ਜੀ, ਇੱਕ ਬਾਥਰੂਮ ਵਾਲਾ ਲੱਗਿਆ ਜੀ ਛੋਟਾ।
ਆਹ ਦੇਖੋ ਮੇਨ ਦਰਵਾਜ਼ਾ ਬਹੁਤ ਸੋਹਣਾ ਡਿਜ਼ਾਈਨ ਕਰਵਾਇਆ ਹੋਇਆ।
ਆਮ ਕਰਕੇ ਆਪਾਂ ਦੇਖਦੇ ਹਾਂ ਵੀ ਬਾਹਰ ਪਾਈਪਾਂ ਦੀਂਦੀਆਂ ਹੁੰਦੀਆਂ ਜਾਂ ਬਾਹਰ ਕੋਈ ਚੀਜ਼ ਵੱਜਣ ਨਾਲ ਫੁੱਟ ਜਾਂਦੀਆਂ, ਪਰ ਇਹਨੇ ਸਾਰੀਆਂ ਪਾਈਪਾਂ ਬੜੀਆਂ ਡੂੰਘੀਆਂ ਤੇ ਅੰਡਰਗਰਾਊਂਡ ਪਾਈਆਂ।
ਹਾਂਜੀ
ਦੋ ਕਮਰਿਆਂ ਨੇ ਇੱਕ ਗੀਜ਼ਰ ਅਟੈਚ ਕਰਤਾ ਨਾ, ਤਾਂ ਕੰਮਾਂ 'ਚ ਸਾਡੇ ਇਹਨੇ ਖਰਚੇ ਘਟਾਏ ਆ, ਸਾਡਾ ਖਰਚਾ ਵਧਣ ਨਹੀਂ ਦਿੱਤਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਟਰੈ ਮੋਟਰ ਆਮ ਕਰਕੇ ਵਿਜ਼ੀਬਲ ਹੁੰਦੀਆਂ, ਜ਼ਿਆਦਾਤਰ ਬਾਹਰ ਦਿੰਦੀਆਂ, ਤਾਂ ਇਹਨੇ ਖੁਦ ਡਿਜ਼ਾਈਨਿੰਗ ਕਰਕੇ ਸਾਨੂੰ ਪਹਿਲਾਂ ਸਮਝਾਇਆ, ਤਾਂ ਫਿਰ ਉਹ ਫਿੱਟ ਵੀ ਕਰਤੀ।
ਜੀ ਜੀ,
ਤਾਂ ਹਾਂ।
ਵੀ ਜਿਵੇਂ ਕਵਰਡ ਕਰਤੀ ਜੀ ਨਾ, ਉਹ ਸਮਾਨ ਵਰਤਿਆ ਬਾਈ ਸਾਰਾ
ਇਹ ਸਾਰਾ ਹੀ ਗਰੋਹਾ ਦਾ ਜੈਗਵਾਰ ਦੇ।
ਜੈਗੁਆਰ ਦਾ।
ਹਾਂ
ਤੇ ਬਾਈ ਇੱਕ ਚੀਜ਼ ਦੇਖਿਆ ਸੀ ਨਾ, ਜਿਹੜੇ ਤੁਸੀਂ ਸ਼ੈਂਕ ਰੱਖੇ ਆ ਉਧਰ ਵੀ ਤੁਸੀਂ ਬਾਕਸ ਵਾਲਾ ਰੱਖਿਆ, ਇੱਥੇ ਵੀ, ਕਹਿੰਦਾ ਮਤਲਬ ਵੀ ਪਾਣੀ ਨਾ ਡੁੱਲੇ, ਆਪਦੇ ਪੈਰਾਂ ਤੇ ਨਾ ਪਵੇ ਜਾਂ ਕੋਈ ਚੀਜ਼ ਵੇਸਟ ਨਾ ਧਰੀ ਹੋਵੇ, ਵਿੱਚ ਪਈ ਹੋਵੇ।
ਹਾਂਜੀ ਹਾਂ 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 ਜੀ। ਇੱਕ
ਦੋਸਤੋ, ਜਿਵੇਂ ਕਿ ਆਪਾਂ ਹਰ ਰੋਜ਼ ਨਵੇਂ ਡਿਜ਼ਾਈਨ ਦੀਆਂ ਕੋਠੀਆਂ ਲੈ ਕੇ ਆਉਂਦੇ ਹਾਂ, ਕੋਠੀਆਂ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਹੈ ਇੱਕ ਪਲੰਬਰ ਦੀ। ਤੇ ਅੱਜ ਇੱਕ ਭਰਾ ਆਪਣੇ ਨਾਲ ਪਲੰਬਰ ਮੌਜੂਦ ਹੈ, ਜਿਨ੍ਹਾਂ ਦੀ ਆਪਾਂ ਇੱਕ ਨਾ ਰੀਲ ਅਪਲੋਡ ਕੀਤੀ ਸੀ। ਬਾਈ ਹੋਰਾਂ ਨੇ ਇੱਕ ਪਿੱਛੇ ਸਪਲਾਈ ਵਾਸਤੇ ਇੱਕ ਡੱਗ ਬਣਾਏ ਸੀਗੇ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ, ਬਹੁਤ ਵਧੀਆ ਲੱਗਿਆ ਸੀਗਾ ਸਾਰੀ ਆਡੀਅੰਸ ਨੂੰ ਤੇ ਉਹਦੇ ਤੇ ਕਮੈਂਟ ਵੀ ਬਹੁਤ ਆਏ ਸੀ। ਅੱਜ ਬਾਈ ਹੋਰਾਂ ਦਾ ਕੀਤਾ ਹੋਇਆ ਕੰਮ ਦਿਖਾਵਾਂਗੇ ਸਾਰਾ, ਜੋ ਕੋਠੀ ਦੇ ਵਿੱਚ ਬਾਈ ਹੋਰਾਂ ਨੇ ਕੰਮ ਕੀਤਾ। ਬਾਈ ਹੋਰਾਂ ਕਹਿੰਦੇ ਲਾਜਵਾਬ ਕੰਮ ਕੀਤਾ, ਆਪਾਂ ਤੁਸੀਂ ਦੇਖਿਓ ਵੀ ਸਹੀ, ਕਮੈਂਟਾਂ 'ਚ ਦੱਸਿਓ ਵੀ ਸਹੀ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ। ਤੇ ਇਸ ਕੋਠੀ ਦੇ ਵਿੱਚ ਸਾਰਾ ਕੰਮ ਬਾਈ ਦਾ ਕੀਤਾ ਹੋਇਆ। ਅੱਜ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ, ਜਿੰਨਾ ਵੀ ਬਾਈ ਕੰਮ ਕੀਤਾ ਨਾ ਕੋਠੀ ਦੇ ਵਿੱਚ। ਤੇ ਬਾਈ ਆਪਣਾ ਨਾਮ ਜ਼ਰੂਰ ਦੱਸੋ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਮੇਰਾ ਨਾਮ ਗੁਰਸੇਵਕ ਹੈ ਜੀ।
ਗੁਰਸੇਵਕ ਬਾਈ, ਪਿੰਡ ਬਾਈ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ ਬਾਈ।
ਹਾਂਜੀ, ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ ਜੀ।
ਤੇ ਬਾਈ ਇਸ ਕੋਠੀ ਦੇ ਵਿੱਚ ਆਪਾਂ ਕੰਮ ਕੀਤਾ ਤੁਸੀਂ ਦੱਸ ਰਹੇ ਸੀ ਹਨਾ, ਤੇ ਆਪਾਂ ਨਾਲ ਨਾਲ ਚੱਲ ਕੇ ਦਿਖਾਵਾਂਗੇ।
ਹਾਂਜੀ
ਤੇ ਇਹਦੇ 'ਚ ਬਾਈ ਟੋਟਲ ਕੰਮ ਆਪਣਾ ਕੰਪਲੀਟ ਹੈ।
ਹਾਂਜੀ, ਕੰਪਲੀਟ ਆ ਥੋੜਾ ਜਿਹਾ।
ਤੁਸੀਂ ਬਾਈ ਇੱਥੋਂ ਸਟਾਰਟ ਕਰਦੇ ਹਾਂ ਆਪਾਂ, ਇੱਥੋਂ ਬਾਈ ਸਟਾਰਟ ਕਰਦੇ ਹਾਂ ਬਾਹਰੋਂ ਬਾਹਰੋਂ।
ਹਾਂ ਹਾਂਜੀ,
ਤੇ ਬਾਈ ਇਹਦੇ 'ਚ ਕੀ ਕੀ ਆਪਾਂ ਖਾਸ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਿੱਥੇ ਕਿੱਥੇ, ਕਹਿਣ ਦਾ ਮਤਲਬ ਆਪਣੇ ਦੇਖਣ ਵਾਲੇ ਭਰਾਵਾਂ ਨੂੰ ਤੇ ਜਿਨ੍ਹਾਂ ਨੇ ਕੋਠੀ ਬਣਵਾਉਣੀ ਹੈ ਉਹਨਾਂ ਨੂੰ ਕੁਛ ਨਾ ਕੁਛ ਨਵਾਂ ਪਤਾ ਲੱਗ ਸਕੇ। ਤੇ ਤੁਹਾਡਾ ਕੰਮ ਆਪਾਂ ਦਿਖਾਵਾਂਗੇ ਵੀ ਕਿੱਦਾਂ ਦਾ, ਜੇ ਉਹਨਾਂ ਨੂੰ ਵਧੀਆ ਲੱਗਿਆ ਤਾਂ ਕਮੈਂਟ ਵਧੀਆ ਕਰਨਗੇ ਹਨਾ, ਆਪਣਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਠੀਕ ਹੈ। ਹਾਂ ਜੀ, ਇੱਥੇ ਪਹਿਲਾਂ ਨਾ ਅੰਦਰੋਂ ਸੀਵਰੇਜ ਮੇਨ ਆਇਆ ਜੀ ਬਾਹਰ, ਇੱਥੋਂ ਇਹਨਾਂ ਨੇ ਪਾਰਕ ਦੇ ਨਾਲ ਬੈਂਕ ਇੱਧਰ ਇੱਧਰ ਮੋੜਿਆ ਜੀ।
ਤੇ ਬਾਈ ਦੱਸੋ ਜੀ ਆਪਣਾ ਕੀ ਹਾਂਜੀ ਠੀਕ ਹੈ, ਠੀਕ ਹੈ ਬਾਈ।
ਇੱਕ ਚੈਂਬਰ ਇੱਥੇ ਬਣਾਇਆ ਜੀ, ਜਿਹੜੀ ਮੇਨ ਗੱਲ ਹੈ ਜੀ। ਨਹੀਂ ਇੱਥੋਂ ਤੋਂ ਉੱਧਰ ਇੱਕ ਚੈਂਬਰ ਉੱਧਰ ਬਣਾਇਆ ਜੀ।
ਜਿਵੇਂ ਕਿ ਆਪਾਂ ਉਹ ਚੈਂਬਰ ਦਿਖਾ ਰਹੇ ਸੀ ਉਹ ਪਹਿਲਾਂ ਵਾਲੀ ਵੀਡੀਓ 'ਚ।
ਹਾਂ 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 ਜੀ, ਉਸ ਤਰ੍ਹਾਂ ਜੀ।
ਠੀਕ ਹੈ ਬਾਈ, ਠੀਕ ਹੈ,
ਜੇ ਹੁਣ ਮੰਨ ਲਓ ਵੀ ਉੱਥੋਂ ਐਲਬੋ ਪਾ ਕੇ ਹੀ ਮੁੜ ਸਕਦੇ ਸੀ, ਜਦੋਂ ਮੋੜ ਪੈ ਗਿਆ ਜੀ ਚੈਂਬਰ ਹੋਣਾ ਜ਼ਰੂਰੀ ਹੈ ਜੀ।
ਠੀਕ ਹੈ ਬਾਈ।
ਹੁਣ ਪਹਿਲਾਂ ਵੀ ਦੱਸਿਆ ਸੀਗਾ ਜੀ, ਠੀਕ ਹੈ ਨਾ ਜੀ।
ਹਾਂਜੀ ਬਾਈ, ਹਾਂਜੀ, ਠੀਕ ਹੈ ਜੀ,
ਉੱਥੋਂ ਆ ਜਾ ਕੇ ਪਾਈਪ ਬਾਹਰ ਆ ਸਾਰੀ, ਉੱਥੇ ਜਿੰਨੀ ਵੀ ਪਾਈ ਆ ਬਜਰੀ ਪਾਈ ਹੋਈ ਹੈ ਪਾਈਪ ਤੇ 6 ਇੰਚੀ ਪਾਈਪ ਪਾਈ ਆ।
ਠੀਕ ਹੈ ਬਾਈ।
ਠੀਕ ਹੈ ਜੀ, ਜਦੋਂ ਸਾਰੀ ਕੋਠੀ ਇਕੱਠੀ ਹੋ ਗਈ ਤਾਂ 6 ਇੰਚੀ ਪਾਈਪ ਬਾਇਆ ਵਧਾਉਣਾ ਪੈਂਦਾ।
ਪਾਣੀ ਦੀ ਦਿੱਕਤ ਨਹੀਂ ਆਉਂਦੀ ਬਾਈ, ਸਾਰਾ ਸਪਲਾਈ ਨਿਕਲ ਜੂਗੀ ਹੈ ਨਾ।
ਹਾਂ, ਦਿੱਕਤ ਨਹੀਂ ਆਉਂਦੀ। ਹਾਂ, ਉਹ 6 ਇੰਚੀ ਪਾਈਪ ਪਾ ਕੇ ਬਾਹਰ ਕੱਢੀ ਹੋਈ ਹੈ ਜੀ। ਬਾਹਰ ਤੁਸੀਂ ਦੇਖ ਸਕਦੇ ਹੋ, ਜਿਹੜੀ ਮੇਨ ਵੀ ਗੱਲ ਇਹ ਤੋਂ ਬਾਅਦ ਬਾਹਰ ਜਾ ਕੇ ਪਾਈਪ ਹੀ ਨਹੀਂ ਸ਼ੋਅ ਕਰਦੀ ਵੀ ਕਿੱਥੋਂ ਦੀ ਪਾਈਪ ਆ ਰਹੀ ਹੈ।
ਠੀਕ ਹੈ, ਠੀਕ ਹੈ। ਅੱਛਾ ਬਾਈ, ਹਾਂ ਕਈ ਵਾਰੀ ਪਾਣੀ ਜਿਹਾ ਡੁੱਲੀ ਜਾਂਦਾ ਹੁੰਦਾ ਬਾਹਰ ਉੱਦਾਂ ਹਨਾ।
ਹਾਂ ਹਾਂ, ਬਾਹਰ ਜਾਂ ਪਾਈਪ ਬਾਹਰ ਆ ਕੇ ਦੀਂਦੀ ਹੈ ਵੀ ਇੱਥੋਂ ਦੀ ਐ ਜੁੜੀ ਹੋਈ ਹੈ, ਸ਼ੋਅ ਹੀ ਨਹੀਂ ਕਰ ਸਕਦੇ ਵੀ ਕਿੱਧਰ ਦੀ ਸੀਵਰੇਜ ਜੁੜਿਆ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਕੋਈ ਗੈਸ ਨਹੀਂ ਲਾ ਸਕਦਾ ਉਹਦਾ ਜੀ।
ਤੇ ਬਾਈ ਕੋਠੀ ਦਾ ਨਾ ਤੁਸੀਂ ਡਿਜ਼ਾਈਨ ਦੇਖੋ, ਇੱਕ ਵਾਰੀ ਫਰੰਟ ਐਲੀਵੇਸ਼ਨ ਦੇਖੋ, ਬਾਈ ਤੋਂ ਤੁਸੀਂ ਕੋਠੀ ਤੋਂ ਅੰਦਾਜ਼ਾ ਲਾ ਸਕਦੇ ਹੋ, ਜਿਹੜੀ ਆਪਾਂ ਬਾਹਰੋਂ ਤੁਹਾਨੂੰ ਦਿਖਾ ਰਹੇ ਹਾਂ ਵੀ ਬਾਈ ਤੋਂ ਕੰਮ ਕਰਾਇਆ, ਤਾਂ ਬਾਈ ਹੋਰਾਂ ਦਾ ਕੰਮ ਕਿੰਨਾ ਕੁ ਲਾਜਵਾਬ ਹੋਣਾ। ਤੇ ਬਾਈ ਆਪਾਂ ਅੰਦਰ ਚੱਲੀਏ।
ਤੇ ਇੱਕ ਜੀ ਉਹ ਵਾਟਰ ਬਕਸ ਵਾਲੀ ਮੋਟਰ ਹੈ, ਤੁਸੀਂ ਵੀ ਦੇਖ ਸਕਦੇ ਵੀ ਉੱਥੇ ਲੱਗੀ ਹੈ।
ਠੀਕ ਹੈ ਬਾਈ। ਅੱਛਾ ਬਾਈ।
ਉਹ ਬਕਸਾ ਵਾਲਾ ਅੰਦਰ ਹੀ ਮੋਟਰ ਅੰਦਰ ਹੀ ਹੈ ਜੀ ਵਾਟਰ ਬਕਸ।
ਬਾਈ ਜ਼ੂਮ ਕਰਕੇ ਦਿਖਾ ਦਿਓ। ਉਧਰ ਬਾਈ ਹੋਰਾਂ ਨੇ ਮੋਟਰ ਫਿੱਟ ਕੀਤੀ ਹੈ। ਕਹਿਣ ਦਾ ਮਤਲਬ ਬਾਈ ਜਿਵੇਂ ਤੁਸੀਂ ਤਾਂ ਮੰਨ ਕੇ ਚੱਲੋ ਮੋਟਰ ਫਿੱਟ ਕਰਨੀ ਹੈ, ਤੁਸੀਂ ਸਪਲਾਈ ਵੀ ਦੇਣੀ ਹੈ, ਉਹਦੇ ਵਿੱਚ ਤੁਹਾਡੀ ਇੱਕ ਹੋਰ ਪਲੈਨਿੰਗ ਹੋਣੀ ਚਾਹੀਦੀ ਹੈ।
ਹਾਂ ਜੀ,
ਜਦੋਂ ਤੁਸੀਂ ਆਰਕੀਟੈਕਟ ਘਰ ਬਣਾ ਰਿਹਾ, ਨਕਸ਼ਾ ਬਣਾ ਰਿਹਾ, ਤੁਸੀਂ ਉਹਨੂੰ ਜਿਹੜਾ ਉਹਦਾ ਪਲਾਨ ਆ ਵੀ ਇਹ ਖੁਲਾਰੇ 'ਚ ਨਾ ਹੋਵੇ, ਤੁਸੀਂ ਉਹ ਵੀ ਤੁਸੀਂ ਦੱਸੋਗੇ ਵੀ ਇਹਨੂੰ ਸਾਈਡ ਤੇ ਬਾਈ ਆਪਾਂ ਇਦਾਂ ਕਵਰ ਕਰਾਂਗੇ।
ਹਾਂ ਇੱਕ ਸਾਈਡ, ਹਾਂ ਵੀ ਸਾਈਡ ਤੇ, ਹਾਂ ਜੀ।
ਠੀਕ ਹੈ ਬਾਈ, ਠੀਕ ਹੈ।
ਵੀ ਇਹ ਬਾਹਰ ਦੀ ਵੀ ਮਾਲਕ ਦਾ ਮੰਨ ਲਓ ਜੀ ਨਹੀਂ ਪਤਾ ਹੁੰਦਾ ਨਾ, ਮਾਲਕ ਕਹਿੰਦੇ ਜੀ ਬਾਹਰ ਰੱਖ ਲਓ, ਮੈਂ ਨਹੀਂ ਜੀ, ਇਹਨੂੰ ਖੱਡਾ ਮਾਰ ਕੇ ਅੰਦਰ ਕਰਕੇ ਮੂਹਰੇ ਬਕਸਾ ਵਗੈਰਾ ਬਣਾ ਲਾਂਗੇ, ਪਰ ਦਿਖਣੇ ਨਹੀਂ, ਸ਼ੋਅ ਨਹੀਂ ਕਰਨੀ।
ਹਾਂ, ਬਾਹਰ ਆਊਟ ਲੱਗਦੀ ਬਾਈ, ਸ਼ੋਅ ਨਹੀਂ ਕਰਨੀ ਬਾਈ, ਬਹੁਤ ਸੋਹਣੀ ਲੱਗਦੀ ਹੈ।
ਹਾਂ
ਤੇ ਅੰਦਰ ਚੱਲੀਏ ਬਾਈ, ਦਿਖਾਈਏ। ਤੇ ਬਾਈ ਆਪਾਂ ਕਿਚਨ ਵੀ ਦਿਖਾਵਾਂਗੇ, ਵਾਸ਼ਰੂਮਾਂ ਦਾ ਕੰਮ ਵੀ ਦਿਖਾਵਾਂਗੇ, ਤੇ ਜਿਹੜਾ ਕੰਮ ਰਹਿੰਦਾ ਹੋਇਆ ਉਹ ਜ਼ਰੂਰ ਦੱਸ ਦਿਓ ਤੁਸੀਂ ਕੀ ਕੀ ਪਲਾਨ ਤੁਹਾਡਾ ਰਹਿੰਦਾ ਇਹਦੇ 'ਚ, ਹਨਾ ਬਾਈ।
ਹਾਂਜੀ ਠੀਕ। ਹਾਂ
ਇੱਕ ਵਾਰੀ ਕੋਠੀ ਦਾ ਨਾ ਇੱਥੋਂ ਖੜ ਕੇ ਆਹ ਦਿਖਾ ਦਿਓ ਲੌਬੀ ਏਰੀਆ। ਤੇ ਵੈਸੇ ਬਹੁਤ ਸੋਹਣਾ ਕੰਮ ਹੋਇਆ ਹੋਇਆ। ਬਾਈ ਹੋਰਾਂ ਤੋਂ ਵੀ ਆਪਾਂ ਰਿਵਿਊ ਲਵਾਂਗੇ ਤੇ ਬਾਈ ਹੋਰਾਂ ਦੇ ਕੰਮ ਦਾ ਸਾਰਾ, ਤੇ ਇਹਦੇ 'ਚ ਜੋ ਜੋ ਲੱਕੜ ਵਗੈਰਾ ਵਰਤੀ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਤੇ ਅੱਜ ਤੁਹਾਨੂੰ ਦਿਖਾਉਣੇ ਆ। ਆਹ ਲੌਬੀ ਦਾ ਏਰੀਆ ਜੀ ਕਾਫੀ ਖੁੱਲ੍ਹਾ ਹੈ ਤੇ ਲਗਭਗ 2200 ਸਕੁਅਰ ਫੁੱਟ ਏਰੀਆ ਕਵਰਡ ਏਰੀਆ ਜੀ, ਵੈਸੇ 300 ਗਜ ਏਰੀਆ ਸਾਰਾ ਕੋਠੀ ਦੇ ਪਲਾਟ ਦਾ। ਤੇ ਬਾਈ ਆਪਾਂ ਇਧਰੋਂ ਗੱਲਬਾਤ ਕਰਦੇ ਹਾਂ ਕਿਚਨ ਦੇ ਵਿੱਚ, ਇਹਦੇ 'ਚ ਬਾਈ ਕੀ ਕੀ ਖਾਸ ਕੀਤਾ ਆਪਾਂ?
ਇਹ ਜੀ ਇੱਕ ਤਾਂ ਆਪਣਾ ਜੀ ਇੱਧਰ ਸ਼ੈਂਕ ਹੈਗਾ ਜੀ ਭਾਂਡੇ ਵਾਲਾ ਜੀ, ਠੀਕ ਹੈ, ਇੱਧਰ ਫਰੂਟ ਵਾਲਾ ਜੀ, ਇੱਕ ਵੈਜ ਇੱਕ ਨਾਨ ਵੈਜ ਇੱਕ ਵੈਜ ਟ੍ਰੇਨ ਜੀ, ਦੋਵੇਂ ਸ਼ੈਂਕ ਲੱਗੇ ਹੋਏ।
ਠੀਕ ਹੈ, ਠੀਕ ਹੈ, ਇਧਰੋਂ ਦੱਸ ਦਿਓ ਬਾਈ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ।
ਹਾਂ ਇੱਕ ਕਿੱਟ ਸਟੋਰ ਹੈਗਾ ਜੀ। ਜ਼ਿਆਦਾਤਰ ਨਾ ਜੀ ਲੋਕ ਮਿਕਸਚਰ ਦੀ ਬਜਾਏ ਟੂਟੀਆਂ ਲਾ ਲੈਂਦੇ, ਮਿਕਸਚਰ ਲਾਉਣਾ ਬਹੁਤ ਜ਼ਰੂਰੀ ਹੈ।
ਅੱਛਾ ਬਾਈ,
ਹਾਂ ਜਿਵੇਂ ਹੁਣ ਮੰਨ ਲਓ ਵੀ ਸਰਦੀਆਂ 'ਚ ਗਰਮ ਪਾਣੀ ਥੋੜ੍ਹਾ ਥੋੜ੍ਹਾ ਜਿਹਾ ਮਿਕਸ ਕਰਕੇ ਲੈ ਸਕਦਾ ਜੀ, ਠੀਕ ਹੈ ਨਾ ਜੀ।
ਦਿਖਾ ਦਿਓ। ਠੀਕ ਹੈ ਬਾਈ, ਠੀਕ ਹੈ।
ਨਹੀਂ ਅਲੱਗ ਸਿੰਗਲ ਸਿੰਗਲ ਟੂਟੀ ਲਾ ਇਹਨੂੰ ਵੀ ਬੇਨਤੀ ਹੈ ਜੀ ਮਾਲਕ, ਹਾਂ ਜਿਹਨੇ ਕੋਠੀ ਬਣਾਉਣੀ ਹੈ ਬੇਨਤੀ ਹੈ ਵੀ ਜੇ ਮੰਨ ਕੇ ਚੱਲੋ ਵੀ ਦੋ ਵਾਟਰ ਰਖਾਇਆ ਗਰਮ ਠੰਡੇ ਵਾਲੇ ਤਾਂ ਮਿਕਸਚਰ ਲਾਉਣਾ ਬਹੁਤ ਜ਼ਰੂਰੀ ਹੈ।
ਵੀ ਨਹੀਂ ਗਰਮ ਆਉਂਦਾ ਨਹੀਂ ਠੰਡਾ ਆਉਂਦਾ। ਠੀਕ ਹੈ ਬਾਈ, ਹਾਂ ਦਰਮਿਆਨਾ ਜਿਹਾ ਪਾਣੀ ਆਵੇ ਉਹਦੇ 'ਚ।
ਨਹੀਂ ਵਿੱਚ ਹਾਂ ਹੁਣ ਮੇਰੇ ਵਰਗਾ ਆਸਾਨ ਕੰਮ ਕਰਨ ਦਾ ਮਾਰਾ ਕਹਿੰਦਾ ਵੀ ਦੋ ਟੂਟੀਆਂ ਹੀ ਲਾ ਲਓ, ਮਿਕਸਚਰ ਲਾਉਣਾ ਬਹੁਤ ਜ਼ਰੂਰੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਤੁਸੀਂ ਕਿਚਨ ਦਾ ਏਰੀਆ ਵੀ ਦੇਖ ਰਹੇ ਹੋ, ਆਪਾਂ ਕੋਠੀ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾ ਰਹੇ ਹਾਂ, ਅੰਦਰ ਤੋਂ ਵੀ ਦਿਖਾ ਰਹੇ ਹਾਂ ਬਾਈ ਦਾ ਕੀਤਾ ਹੋਇਆ ਕੰਮ, ਜਿੰਨੇ ਕੁ ਪੁਆਇੰਟ ਬਾਈ ਦੱਸ ਰਹੇ ਨੇ ਆਪਾਂ ਨੂੰ ਪਲੰਬਰ ਦੇ ਕੰਮ 'ਚ। ਆਪਣਾ ਅੱਜ ਖਾਸ ਮਕਸਦ ਤੁਹਾਨੂੰ ਡਿਜ਼ਾਈਨ ਦਿਖਾਉਣਾ ਤੇ ਬਾਈ ਦਾ ਪਲੰਬਰ ਦਾ ਕੰਮ ਦਿਖਾਉਣਾ, ਉਹਦੇ 'ਚ ਕੀ ਕੀ ਕੰਮ ਬਾਈ ਨੇ ਇਸ ਕੋਠੀ ਦੇ ਵਿੱਚ ਸਾਰਾ ਕੰਮ ਬਾਈ ਉਹਨਾਂ ਦਾ ਕੀਤਾ ਹੋਇਆ, ਤੇ ਤੁਸੀਂ ਵੀ ਕੰਮ ਕਰਵਾ ਸਕਦੇ ਹੋ ਇਸ ਕੋਠੀ ਦਾ।
ਮੈਂ
ਜਿਵੇਂ ਕਿ ਇੱਧਰ ਬੋਰਡ ਵਗੈਰਾ ਬਾਈ ਵਧੀਆ ਵਰਤਿਆ ਹੋਇਆ, ਜਿਵੇਂ ਕਿ ਦਰਵਾਜ਼ਿਆਂ ਦੇ ਵੀ HDHMR ਦਾ ਬੋਰਡ ਵਰਤਿਆ, ਜਿਹੜਾ ਕਿ ਖਰਾਬ ਨਹੀਂ ਹੁੰਦਾ। ਆਪਾਂ ਜ਼ਿਆਦਾ ਕੋਠੀਆਂ 'ਚ ਲੱਗਿਆ ਦੇਖਦੇ ਹਾਂ, ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਪੈਂਦਾ। ਆਹ ਦੇਖੋ ਮੇਨ ਦਰਵਾਜ਼ਾ ਬਹੁਤ ਸੋਹਣਾ ਡਿਜ਼ਾਈਨ ਕਰਵਾਇਆ ਹੋਇਆ। ਤੇ ਬਾਈ ਹੁਣ ਆਪਾਂ ਕਿਚਨ ਦਾ ਏਰੀਆ ਵੀ ਦੇਖ ਲਿਆ ਹਨਾ, ਇੱਧਰ ਲੌਬੀ ਵੀ ਦਿਖਾਤੀ ਸਾਰੀ, ਤੇ ਇਹਦੇ 'ਚ ਤੁਸੀਂ ਜਿੰਨਾ ਕੁ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਕਿਚਨ ਦੇ ਵਿੱਚ ਉਹ ਵੀ ਦੱਸਿਆ ਬਾਈ। ਤੇ ਇੱਧਰ ਸ਼ੈਂਕ ਆ ਗਿਆ ਬਾਈ, ਹੈਂ।
ਹਾਂਜੀ
ਤੇ ਇਹ ਵੀ ਤੁਸੀਂ ਬਾਕਸ ਵਾਲਾ ਲਵਾਇਆ ਬਾਈ, ਤੁਸੀਂ ਆਪਣਾ ਸੁਜੈਸ਼ਨ ਦਿੱਤਾ ਸੀਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਤੇ ਇੱਥੇ ਨਾ ਮੰਨ ਲਓ ਵੀ ਕਈ ਵਾਰ ਨਾ ਸ਼ੈਂਪੂ ਵਗੈਰਾ ਪਿਆ ਹੁੰਦਾ ਜੀ, ਖਿਲਾਰਾ ਜਿਹਾ ਵਾਲਾ ਪਿਆ ਹੁੰਦਾ ਜੀ, ਉਹਦੇ ਲਈ ਬਸ ਕੱਪ ਬੋਰਡ ਦੇ ਵਿੱਚ ਬਕਸੇ ਦੇ ਵਿੱਚ ਰੱਖੀ ਜਾਂਦੀ ਚੀਜ਼ ਐਕਸਟਰਾ।
ਠੀਕ। ਹਾਂਜੀ ਬਾਈ, ਹਾਂਜੀ, ਠੀਕ ਹੈ। ਕੋਈ ਵੀ ਹਾਂ ਇਹਦੇ 'ਚ ਰੱਖ ਸਕਦੇ ਆਪਾਂ।
ਹਾਂ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਹੁਣ ਜੀ, ਜਿਵੇਂ ਐਕਸਟਰਾ ਚੀਜ਼ਾਂ ਪਈਆਂ ਨੇ।
ਹਾਂਜੀ ਬਾਈ, ਹਾਂਜੀ, ਬਿਲਕੁਲ ਬਿਲਕੁਲ, ਹਾਂ
ਹਾਂ ਕਈ ਵਾਰੀ ਯੂਜ਼ ਕਰਨ ਵਾਲੇ ਹੁੰਦੇ ਨੇ, ਉਹ ਫਾਲਤੂ ਜਿਹੇ ਬੁਰੀਆਂ ਜਿਹੀਆਂ ਲੱਗਦੀਆਂ।
ਹਾਂਜੀ ਹਾਂਜੀ ਬਾਈ, ਇਹ ਵੀ ਸਹੀ ਗੱਲ ਆ।
ਹਾਂ ਉਹ ਇੱਥੇ ਥੱਲੇ।
ਤੇ ਹੁਣ ਬਾਈ ਆਪਾਂ ਇੱਧਰਲੇ ਬੈੱਡਰੂਮ 'ਚ ਆ ਗਏ, ਫਸਟ ਬੈੱਡਰੂਮ ਆ ਇਹ ਕੋਠੀ ਦਾ, ਫਸਟ ਬੈੱਡਰੂਮ ਦਿਖਾ ਰਹੇ ਹਾਂ।
ਹਾਂਜੀ
ਕੋਠੀ ਦੇ ਵਿੱਚ ਇੰਨਾ ਕੁ ਐਕਸਪੈਂਸਿਵ ਕੰਮ ਹੋਇਆ, ਜਿਵੇਂ ਕਿ ਬਾਈ ਹੋਰਾਂ ਨੇ ਪਲੰਬਰ ਦਾ ਕੰਮ ਤਾਂ ਸੋਹਣਾ ਕੀਤਾ ਹੀ ਕੀਤਾ, ਨਾਲ ਦੀ ਨਾਲ ਬਾਈ ਜਿਵੇਂ ਕਿ HTHMR ਦੇ ਦਰਵਾਜ਼ੇ ਵਗੈਰਾ, ਡਾਊਨ ਸੀਲਿੰਗ ਵਗੈਰਾ ਹਨਾ, ਬਹੁਤ ਸੋਹਣੀ ਹੋਈ ਹੈ। ਤੇ ਇੱਧਰ ਦਿਖਾ ਦਿਓ ਬਾਈ, ਜੋ ਕਿ ਇੰਟੀਰੀਅਰ ਦਾ ਕੰਮ ਹੈ ਬੈਕ ਸਾਈਡ ਤੇ ਬੈੱਡਾਂ ਦੇ। ਆਹ ਦੇਖੋ, ਵਾਲਪੇਪਰ ਵੀ ਇਦਾਂ ਦੇ ਤਰੀਕੇ ਦਾ ਲਵਾਇਆ ਬਾਈ, ਸਿੰਪਲ ਸੋਬਰ ਕੰਮ ਆ, ਨਾਲੇ ਸੋਹਣਾ ਹਨਾ।
ਹਾਂਜੀ ਹਾਂ, ਪੂਰਾ ਸਿਰਾ ਜੀ।
ਤੇ ਬਾਈ ਇਹਦੇ 'ਚ ਦਿਖਾਇਓ, ਇਹਦੇ 'ਚ ਮੰਨ ਕੇ ਚੱਲੋ ਵੀ ਜਿਵੇਂ ਤੁਸੀਂ ਇਹ ਡਰੈਸਿੰਗ ਏਰੀਆ ਆ ਗਿਆ, ਇਹਦੇ 'ਚ ਵਾਸ਼ਰੂਮ 'ਚ ਵੀ ਕੋਈ ਜਿਵੇਂ ਕੋਈ ਪਲੱਸ ਪੁਆਇੰਟ ਰੱਖਿਆ ਹੋਵੇ ਕੋਈ, ਉਹ ਜ਼ਰੂਰ ਦੱਸਿਓ ਜੀ। ਆਹ ਦੇਖੋ, ਟਾਇਲ ਵਰਕ ਕਿੰਨਾ ਸੋਹਣਾ ਹੋਇਆ ਬਾਈ ਸਾਰੀ ਕੋਠੀ ਦੇ ਵਿੱਚ। ਤੇ ਆਹ ਆ ਗਿਆ ਜੀ ਵਾਸ਼ਰੂਮ, ਫਸਟ ਵਾਸ਼ਰੂਮ ਦਿਖਾ ਦਿਓ ਬਾਈ। ਇੱਧਰ ਉੱਪਰ ਤੱਕ ਟਾਈਲਾਂ ਨੇ ਬਾਈ, ਇਹਦੇ ਵਿੱਚ ਵੀ ਡਾਊਨ ਸੀਲਿੰਗ ਕਰਾਈ ਹੋਈ ਹੈ ਨਾ।
ਇਹ ਡਾਊਨ ਸੀਲਿੰਗ ਹੈ ਜੀ, ਵੀ ਗਰਮੈਸ਼ ਤੋਂ ਜ਼ਿਆਦਾ ਵਧੀਆ ਜੀ।
ਤੇ ਕਿਹੜਾ ਸਮਾਨ ਵਰਤਿਆ ਬਾਈ ਸਾਰਾ?
ਇਹ ਸਾਰਾ ਹੀ ਗਰੋਹਾ ਦਾ, ਜੈਗਵਾਰ ਦਾ।
ਜੈਗੁਆਰ ਦਾ।
ਹਾਂ, ਇੱਕ ਮਿੰਟ।
ਤੇ ਠੀਕ ਹੈ ਬਾਈ, ਠੀਕ ਆ। ਦਿਖਾ ਦਿਓ ਬਾਈ, ਬਹੁਤ ਸੋਹਣਾ ਸਮਾਨ ਵਰਤਿਆ ਹੋਇਆ ਸਾਰੀ। ਤੇ ਬਾਈ ਕੰਮ ਦਿਖਾਈ ਜਾਓ ਬਾਈ ਦਾ, ਬਹੁਤ ਸਫਾਈ ਨਾਲ ਕੀਤਾ ਹੋਇਆ।
ਹਾਂ, ਇਹ ਜਿਹੜੇ ਇੱਕ ਦੇਖੋ ਜੀ, ਜੈਟ ਵੀ ਯੂਜ਼ ਕਰ ਸਕਦਾ ਜੀ।
ਇਹ ਨਹੀਂ ਹੈਗਾ। ਠੀਕ ਹੈ।
ਉਹ ਵੈਸੇ ਇੰਗਲਿਸ਼ ਨੇ ਜਿਹੜੀ ਵਾਲਿੰਗ ਸ਼ੀਟ ਹੁੰਦੀ ਹੈ ਜੀ, ਕੋਈ ਵੀ ਸਟੈਂਡਿੰਗ ਸ਼ੀਟ ਲਾ ਲਓ ਜੀ, ਇਕੱਲੇ ਇੱਕ ਸਿੰਪਲ ਫਰਸ਼ ਵਾਲੀ ਤੋਂ ਬਿਨਾਂ ਨਹੀਂ, ਜੈਟ ਕਿਸੇ ਤੇ ਲੱਗਦਾ ਨਹੀਂ ਜੀ, ਬਸ ਸ਼ਾਵਰ ਹੀ ਲਾਉਂਦੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਦੁਬਾਰਾ ਨਾ ਸ਼ਾਵਰ ਲਾਉਂਦੇ ਜੀ, ਆਪਾਂ ਨਾਲ ਦੇ ਜੈਟ ਵੀ ਲਾਏ ਜੀ, ਜੈਟ ਦੀ ਵਰਤੋਂ ਕਰ ਸਕਦਾ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਜੈਟ ਇਸ ਤਰ੍ਹਾਂ ਦਾ ਲਾਇਆ ਵੀ ਆਪਾਂ ਆਪਦੇ ਕੋਲੋਂ ਮਤਲਬ ਕਿ ਡਿਜ਼ਾਈਨਿੰਗ ਜੀ ਲੱਭ ਕੇ ਫੇਰ ਹੀ ਬਣਾਇਆ ਜੀ, ਵੀ ਸ਼ੀਟ ਕਵਰ ਵੀ ਨਹੀਂ ਹਲਦਾ ਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਇਦਾਂ ਦਾ ਡਿਜ਼ਾਈਨ ਕੱਟ ਕਰ ਕਟਿੰਗ ਕਰਕੇ ਮੋੜੇ ਫਿਰ ਬਣਾਇਆ।
ਠੀਕ ਹੈ ਬਾਈ। ਤੇ ਬਾਈ ਵੀਰਾਂ ਦਾ ਨੰਬਰ ਆਪਾਂ ਦੇਵਾਂਗੇ ਸਕਰੀਨ ਤੇ, ਤੁਸੀਂ ਗੱਲਬਾਤ ਕਰ ਸਕਦੇ।
ਨਾਲ ਇਹਦੇ ਹੈਲਥਿੰਗ ਸ਼ਾਵਰ ਲਾਇਆ ਜੀ, ਹੈਲਥਿੰਗ ਸ਼ਾਵਰ ਜੀ।
ਕਿਹੜਾ ਬਾਈ? ਅੱਛਾ ਅੱਛਾ, ਠੀਕ
ਹੈਲਥਿੰਗ ਸ਼ਾਵਰ ਦੀ ਵਰਤੋਂ ਹੁੰਦੀ ਹੈ ਜੀ ਸਟੈਂਡਿੰਗ ਸ਼ੀਟ ਤੇ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਜੀ, ਹਾਂਜੀ,
ਦੂਜਾ ਬੈੱਡਰੂਮ ਉਧਰ ਚੱਲਦੇ ਆਪਾਂ ਨਾ। ਤੇ ਇੱਧਰ ਆ ਗਿਆ ਬਾਈ, ਇਹਦੇ 'ਚ ਨਹੀਂ ਬਾਈ ਕੋਈ ਵਾਸ਼ਰੂਮ ਵਗੈਰਾ ਅਟੈਚ ਕੀਤਾ?
ਇਹ 'ਚ ਨਹੀਂ ਹੈਗਾ ਜੀ ਬਾਥਰੂਮ ਜੀ।
ਤੇ ਬਾਈ ਇਹਦੀ ਤੁਸੀਂ ਡਿਜ਼ਾਈਨਿੰਗ ਦਿਖਾਓ, ਆਪਾਂ ਨਾਲ ਨਾਲ ਬਾਈ ਦਾ ਕੰਮ ਦਿਖਾਈ ਜਾਂਦੇ ਹਾਂ, ਨਾਲ ਦੀ ਨਾਲ ਬਾਈ ਕਮਰਿਆਂ ਦੀ ਜਿੰਨਾ ਕੁ ਸੋਹਣਾ ਕੰਮ ਹੋਇਆ, ਕਿਉਂਕਿ ਕਈ ਵਾਰੀ ਨਾ ਬਾਈ ਕਿਸੇ ਭਰਾ ਨੇ ਆਪਣੇ ਨੇ ਇੰਟੀਰੀਅਰ ਡਿਜ਼ਾਈਨ ਕਰਾਉਣਾ ਹੁੰਦਾ ਆਪਣੇ ਘਰ ਦੇ ਵਿੱਚ, ਕੁਛ ਨਾ ਕੁਛ ਦੇਖ ਕੇ ਪਤਾ ਲੱਗ ਸਕੇ, ਜਿਵੇਂ ਕਿ ਬਾਈ ਹੋਰਾਂ ਨੇ ਬਹੁਤ ਸ਼ੌਂਕ ਦਾ ਕੰਮ ਕਰਵਾਇਆ ਹੋਇਆ, ਤੇ ਉਦਾਂ ਦਾ ਆਪਾਂ ਕਰਵਾ ਸਕਦੇ ਹਾਂ।
ਹਾਂਜੀ, ਹਾਂ
ਇੱਧਰ ਵਾਸ਼ਿੰਗ ਏਰੀਆ ਬਾਈ, ਤੇ ਠੀਕ ਹੈ ਬਾਈ, ਆਹ ਦਿਖਾ ਦਿਓ ਇੱਕ ਵਾਰੀ।
ਹਾਂ, ਇਹ ਵਾਸ਼ਿੰਗ ਏਰੀਆ ਜੀ, ਇਹ ਪਿੱਛੇ ਜਾਲ ਆ।
ਆਹ ਵਾਸ਼ਿੰਗ ਏਰੀਆ ਆ ਗਿਆ। ਇਹਦੇ 'ਚ ਬਾਈ ਸਪੈਸ਼ਲ ਕੋਈ ਰੱਖੇ ਨੇ ਪੁਆਇੰਟ ਵਗੈਰਾ? ਹੁਣ ਜਿਵੇਂ ਇੱਧਰ ਵਾਸ਼ਿੰਗ ਏਰੀਆ ਨਾ, ਦੂਜੇ ਬੈੱਡਰੂਮ ਦੇ ਵਿੱਚੋਂ ਆਪਾਂ ਦਿਖਾਤਾ ਨਾ, ਇਹਦੇ ਨਾਲ ਰੋਸ਼ਨੀ ਪੈਂਦੀ ਹੈ ਕੋਠੀ ਦੇ ਵਿੱਚ।
ਹਾਂਜੀ, ਹਾਂ
ਤੇ ਇੱਥੇ ਬਾਈ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਿਹੜਾ ਕਿ ਆਪਾਂ ਤੁਹਾਡੇ ਪਲੰਬਰ ਦੇ ਕੰਮ ਨਾਲ ਜੁੜਿਆ ਹੋਵੇ।
ਠੀਕ ਹੈ।
ਹਾਂਜੀ,
ਇਹ ਨਾ ਜੀ ਆਪਣਾ ਇੱਧਰ ਨਾਲ ਬਾਥਰੂਮ ਆ ਗਿਆ ਜੀ।
ਇੱਧਰ ਲੋਬੀ ਨਾਲ ਅਟੈਚ ਹੈ, ਇਹ ਦਿਖਾਵਾਂਗੇ ਆਪਾਂ ਬਾਈ।
ਹਾਂ ਜੀ, ਹਾਂ, ਇਹ ਨਾ ਗੀਜ਼ਰ ਮਤਲਬ ਕਿ ਜਿਵੇਂ ਵਾਸ਼ਿੰਗ ਏਰੀਆ ਹੈਗਾ ਜੀ, ਵਾਸ਼ਿੰਗ ਏਰੀਆ ਆਪਾਂ ਇਹ ਤੋਂ ਕੰਮ ਲੈਤਾ ਜੀ।
ਹਾਂਜੀ, ਠੀਕ ਹੈ ਜੀ,
ਮੰਨ ਲਓ ਮੈਂ ਗੀਜ਼ਰ ਬਾਹਰ ਦਿੱਤਾ ਜੀ। ਕਿਤੇ ਹੋਰ ਖਾਸੀਅਤ ਹੈ ਇਹਦੇ ਵਿੱਚ ਜੀ, ਇੱਧਰਲਾ ਬਾਥਰੂਮ ਵੀ ਨੇੜੇ ਪੈਂਦਾ ਸੀ।
ਠੀਕ ਹੈ ਜੀ, ਠੀਕ ਹੈ ਬਾਈ।
ਇਹ ਗੀਜ਼ਰ ਦੀ ਦੋਵਾਂ ਬਾਥਰੂਮਾਂ ਨਾਲ ਅਟੈਚਿੰਗ ਕਰੀ ਹੋਈ ਹੈ। ਜੇ ਕਿਤੇ ਪ੍ਰੋਬਲਮ ਆਉਂਦੀ ਹੋਈ ਤਾਂ ਇੱਧਰਲੇ ਪਾਸੇ ਦੂਸਰਾ ਗੀਜ਼ਰ ਵੀ ਲਾ ਸਕਦੇ।
ਅੱਛਾ, ਓਕੇ, ਇਹਨੂੰ ਇੱਥੇ ਹੀ ਟੰਗੇ ਪਏ ਨੂੰ ਆਪਾਂ ਉਧਰੋਂ ਯੂਜ਼ ਕਰ ਸਕਦੇ ਹਾਂ।
ਹਾਂ ਜੀ, ਹਾਂ ਹਾਂ ਜੀ, ਆਹ ਬਾਥਰੂਮ ਵੀ ਯੂਜ਼ ਕਰ ਸਕਦੇ ਹੋ ਜੀ, ਇਹਨੂੰ ਵੀ ਕਰ ਸਕਦੇ।
ਠੀਕ ਹੈ ਬਾਈ, ਠੀਕ ਹੈ,
ਜੇ ਕਈ ਵਾਰੀ ਐਂ ਹੁੰਦਾ ਵੀ ਜ਼ਿਆਦਾ ਦੂਰ ਪੈਂਦਾ ਵੀ ਆਪਾਂ ਨੂੰ ਗਰਮ ਪਾਣੀ ਨਹੀਂ ਆ ਮਿਲ ਰਿਹਾ, ਤਾਂ ਇੱਧਰਲਾ ਗੀਜ਼ਰ ਇੱਧਰਲੇ ਨਾਲ ਰਹਿ ਜੂਗਾ ਜੀ, ਇੱਕ ਉੱਥੇ ਗੀਜ਼ਰ ਹੋਰ ਲੱਗ ਜੂਗਾ ਜੀ ਇੱਧਰਲੇ ਬਾਥਰੂਮ 'ਤੇ।
ਠੀਕ ਹੈ ਜੀ, ਠੀਕ ਹੈ ਭਰਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇੱਥੋਂ ਇਹ ਕੰਸੀਡਰ ਲਾਈ ਹੋਈ ਆ ਵੀ ਜੇ ਪਾਣੀ ਇੱਧਰ।
ਹੁਣ ਆਪਾਂ ਇੱਕ ਤੋਂ ਯੂਜ਼ ਕਰ ਸਕਦੇ ਹਾਂ, ਬਾਅਦ ਦੇ ਵਿੱਚ ਨਵਾਂ ਵੀ ਲਾ ਸਕਦੇ ਹਾਂ।
ਹਾਂ ਹਾਂ
ਦੋਨਾਂ ਨੂੰ ਜੇ ਇੱਕ ਖਰਾਬ ਹੁੰਦਾ, ਦੋਨਾਂ ਨੂੰ ਇੱਕ ਦੂਜੇ ਨਾਲ ਵੀ ਯੂਜ਼ ਕਰ ਸਕਦੇ ਹਾਂ ਵਾਸ਼ਰੂਮ ਨਾਲ।
ਹਾਂ ਜੀ,
ਆ ਜਾਓ ਬਾਈ, ਆਪਾਂ ਉੱਧਰਲੇ ਪਾਸੇ ਦਿਖਾਉਣੇ ਆ। ਬਾਈ ਬਹੁਤ ਸੋਹਣਾ ਤੁਹਾਡਾ ਜਿੰਨਾ ਕੰਮ ਹੋਇਆ। ਤੁਸੀਂ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਵੀ ਜਾਂ ਪਾਈਪ ਵਗੈਰਾ ਪਾਉਣ ਦੀ ਕੋਈ ਨੌਬਤ ਆਵੇ ਨਾ, ਇਦਾਂ ਦਾ ਕੁਝ ਨਹੀਂ ਹੈ ਨਾ।
ਕੋਈ ਪ੍ਰੋਬਲਮ ਨਹੀਂ ਹੈ ਜੀ, ਕੋਈ ਚੱਕਰ। ਹਾਂ, ਨਹੀਂ ਨਹੀਂ ਜੀ।
ਇੱਕ ਵਾਰੀ ਜੀ ਸਹੀ ਪਲਾਨ ਕੀਤਾ ਹੋਇਆ।
ਹਾਂ,
ਜਿਵੇਂ ਕਿ ਆਹ ਵਾਸ਼ਰੂਮ ਆ ਬਾਈ, ਇਹਦੇ ਪੁਆਇੰਟ ਰੱਖੇ ਆ ਬਾਹਰਲੇ ਪਾਸੇ, ਹੈ ਨਾ?
ਹਾਂ, ਇਹਦੇ ਬਾਹਰਲੇ ਪਾਸੇ ਰੱਖ।
ਠੀਕ ਹੈ, ਠੀਕ ਹੈ। ਇਹ ਜਿਹੜਾ ਗੀਜ਼ਰ ਲੱਗਿਆ, ਕਿਉਂਕਿ ਇੱਥੇ ਜਗ੍ਹਾ ਵੀ ਨਹੀਂ ਘੇਰਨ ਦੀ ਲੋੜ, ਨਾ ਤਾਂ ਇਦਾਂ ਮਹਿਸੂਸ ਹੁੰਦਾ ਵੀ ਇੱਥੇ ਗੀਜ਼ਰ ਟੰਗਿਆ ਪਿਆ। ਟੂਟੀ ਤੋਂ ਤੁਸੀਂ ਛੱਡ ਸਕਦੇ ਹੋ।
ਹਾਂ, ਵੀ ਬਾਥਰੂਮ ਜਾਂ ਵੀ ਗੀਜ਼ਰ ਲਾ ਕੇ ਭਰ ਜੇ ਜਾਂਦਾ ਜੀ, ਮੰਨ ਲਓ ਕੋਈ ਚੀਜ਼ ਬਾਹਰ ਗੀਜ਼ਰ ਬਾਹਰ ਹੀ ਹੈਗਾ ਜੀ ਹੁਣ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਉੱਪਰ ਵਾਲੇ ਪੋਰਸ਼ਨ ਤੇ ਚੱਲੀਏ ਬਾਈ।
ਹਾਂ
ਤੇ ਆਪਾਂ ਥੱਲੇ ਦਿਖਾਤਾ ਨਾ ਜਿਹੜਾ ਜਿਹੜਾ ਦੋ ਬੈੱਡਰੂਮ ਦਿਖਾਤੇ ਬਾਈ, ਤੇ ਵਾਸ਼ਰੂਮ ਦਾ ਏਰੀਆ ਹੋ ਗਿਆ, ਇੱਕ ਨਾਲ ਅਟੈਚ ਹੈ।
ਹਾਂ,
ਤੇ ਡਿਜ਼ਾਈਨ ਦੇਖੀ ਜਾਓ ਬਾਈ, ਬਹੁਤ ਸੋਹਣਾ ਡਿਜ਼ਾਈਨ ਆ ਕੋਠੀ ਦਾ। ਜਿਵੇਂ ਕਿ ਬਾਈ ਆਪਾਂ ਦਿਖਾ ਰਹੇ ਡਿਜ਼ਾਈਨ ਤੁਹਾਨੂੰ ਸਾਰਾ ਨਾ। ਬਾਈ ਉੱਪਰ ਆ ਗਏ ਨਾ, ਇਹ ਫਸਟ ਫਲੋਰ ਦੇ ਉੱਤੇ ਆਪਾਂ ਆਏ, ਗਰਾਊਂਡ ਫਲੋਰ ਤੇ ਬਹੁਤ ਸੋਹਣਾ ਪਲਾਨ ਸੀ ਤੁਹਾਡਾ, ਕੰਮ ਵੀ ਆਪਾਂ ਦਿਖਾਇਆ ਹੈ ਨਾ ਜਿੰਨਾ ਕੁ ਥੱਲੇ ਕੰਮ ਹੋਇਆ ਹੋਇਆ। ਬਾਈ ਉੱਪਰ ਦੱਸੋ ਵੀ ਕੀ ਕੀ ਕੰਮ ਹੋਇਆ ਹੋਇਆ ਆਪਣਾ। ਇਹਦੇ ਚ ਅਟੈਚ ਹੈਗਾ ਵਾਸ਼ਰੂਮ?
ਹਾਂਜੀ ਹਾਂਜੀ, ਬੈੱਡ।
ਬਾਈ ਇੰਟੀਰੀਅਰ ਦਾ ਕੰਮ ਵੀ ਦਿਖਾ ਦਿਓ ਬਾਈ ਹੋਰਾਂ ਦਾ ਕਮਰਿਆਂ ਦੇ ਵਿੱਚ ਕੀਤਾ ਹੋਇਆ ਅਲੱਗ ਤੋਂ ਬਾਈ, ਹਰੇਕ ਕਮਰੇ ਦਾ ਅਲੱਗ-ਅਲੱਗ ਡਿਜ਼ਾਈਨ ਨੇਗੇ। ਤੇ ਇੱਧਰ ਬਾਈ UPVC windows ਵਗੈਰਾ ਲਾਈਆਂ ਹੋਈਆਂ ਨੇ, ਬਾਹਰ ਗ੍ਰਿਲ ਲਾਈ ਹੋਈ ਹੈ ਤੇ ਬਹੁਤ ਰੋਸ਼ਨੀ ਪੈਂਦੀ ਹੈ ਬਾਈ ਕੋਠੀ 'ਚ, ਹੈ ਨਾ?
ਹਾਂ ਹਾਂ, ਪਰਦੇ ਹਟਾਉਣ ਨਾਲ ਜੀ ਬਲਮ ਦੀ ਜ਼ਰੂਰਤ ਨਹੀਂ ਹੈਗੀ ਜੀ,
ਹਾਂ ਹਾਂ ਬਾਈ ਡਿਜ਼ਾਈਨ ਵੀ ਦੇਖੀ ਜਾਓ ਨਾਲ ਦੀ ਨਾਲ, ਬਹੁਤ ਲਾਜਵਾਬ ਡਿਜ਼ਾਈਨ ਹੈ ਕੋਠੀ ਦਾ, ਬਹੁਤ ਸੋਹਣਾ ਕੰਮ ਹੋਇਆ। ਤੇ ਇੱਕ ਬਾਈ ਜਿਹੜੀ ਆਪਾਂ ਮੇਨ ਗੱਲ ਕਰਦੇ ਹੁੰਦੇ ਹਾਂ, ਕੋਈ ਸ਼ੋਰੇ ਸਲਾਬ ਦੀ ਕਿਤੇ ਬਾਈ ਕੋਈ ਇਦਾਂ ਦੀ ਦਿੱਕਤ ਨਹੀਂ ਹੈ ਨਾ?
ਕਦੇ ਵੀ ਕੋਈ ਦਿੱਕਤ ਨਹੀਂ।
ਹਾਂ, ਤੇ ਆਹ ਦੇਖੋ ਬਾਈ, ਆਹ ਦੇਖੋ ਕਿੰਨਾ ਸ਼ਾਨਦਾਰ ਕੰਮ ਆ ਬਾਈ। ਆਹ ਦਿਖਾ ਦਿਓ, ਟਾਈਲ ਵਰਕ ਹੋਇਆ ਹੋਇਆ ਸਾਰੀ ਕੋਠੀ ਦੇ ਵਿੱਚ, ਵਾਸ਼ਰੂਮਾਂ ਦੇ ਸਾਰੀ ਦੀਵਾਰ ਦੇ ਉੱਪਰ ਬਾਈ। ਤੇ ਇਹ ਨਹੀਂ ਹੈਗਾ ਵੀ ਜਿਵੇਂ ਕਿ ਆਪਾਂ POP ਕਰੀ ਪਈ ਹੁੰਦੀ ਹੈ ਨਾ ਵਾਸ਼ਰੂਮਾਂ ਦੇ ਵਿੱਚ, ਇੱਥੇ ਡਾਊਨ ਸੀਲਿੰਗ ਬਾਈ ਹੋਰਾਂ ਨੇ ਕਰਾਈ ਹੋਈ ਹੈ ਸਾਰੇ ਕਮਰਿਆਂ ਦੇ ਵਿੱਚ, ਵਿੱਚੇ ਵਾਸ਼ਰੂਮਾਂ 'ਚ ਨਾ।
ਹਾਂਜੀ, ਇੱਥੇ ਥੋੜਾ ਜਿਹਾ ਕੰਮ ਪੈਂਡਿੰਗ ਪਿਆ ਜੀ ਸਾਡੇ ਵਾਲਾ ਆਪਣਾ, ਜਿਵੇਂ ਮੰਨ ਲਓ ਜੀ ਇੱਥੇ ਹਾਂ, ਜਿਵੇਂ ਇੱਥੇ ਗਲਾਸ ਲਵਾਉਣਾ ਜੀ, ਗਲਾਸ ਦੀ ਪਾਰਟੀਸ਼ਨ, ਹਾਂ ਗਲਾਸ ਦੀ ਪਾਰਟੀਸ਼ਨ ਰਹਿੰਦੀ ਹੈ ਥੋੜੀ ਜਿਹੀ, ਹਨਾ।
ਅੱਛਾ ਬਾਈ, ਉਹ ਦੱਸੋ ਬਾਈ। ਅੱਛਾ ਅੱਛਾ, ਪਾਰਟੀਸ਼ਨ ਕਰਨੀ ਹੈ। ਠੀਕ ਹੈ,
ਥੋੜਾ ਜਿਹਾ ਲੱਕੜ ਦਾ ਕੰਮ ਪਿਆ ਥੋੜਾ ਜਿਹਾ ਕਰਾਉਣ ਵਾਲਾ ਵਾਸ਼ ਬੇਸਿਨ ਕਾਊਂਟਰ ਦੇ।
ਠੀਕ ਹੈ ਬਾਈ, ਠੀਕ ਹੈ।
ਹਾਂ, ਬਾਕੀ ਸਰ ਦੇਖੋ ਜੀ, ਆਹ ਦੇਖੋ ਜੀ, ਹੁਣ ਸ਼ੀਟ ਹੈ, ਆਪਾਂ ਨੀਚੇ ਜੈਟ ਲੱਗਿਆ ਹੋਇਆ ਨਾ ਇੰਗਲਿਸ਼ ਸ਼ੀਟ ਤੇ, ਆਹ ਦੇਖੋ ਹੈਲਥਿੰਗ ਸ਼ਾਵਰ ਲੱਗਿਆ ਹੋਇਆ ਜੀ
ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਇੱਥੇ ਹੀ।
ਇਹ ਦੂਸਰਾ ਲੱਗਿਆ ਨਾ ਬਾਈ?
ਹਾਂ, ਇਹਦੇ ਹੈਲਥਿੰਗ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਇਹ ਇੱਕ ਉੱਪਰਲਾ ਹੀ ਪ੍ਰੈਸ਼ਰ ਬਹੁਤ ਘੱਟ ਹੁੰਦਾ ਜੀ, ਹਨਾ।
ਹਾਂ, ਉੱਪਰ ਕਿਉਂਕਿ ਟੈਂਕੀ ਨੇੜੇ ਆ ਜਾਂਦੀ ਹੈ।
ਹਾਂ, ਉੱਪਰ, ਹਾਂ ਨੇੜੇ ਕਰਕੇ ਇਹਦੇ ਲਈ ਕੰਪਰੈਸ਼ਰ ਪੰਪ ਲਾਇਆ ਜੀ।
ਹਾਂ, ਪ੍ਰੈਸ਼ਰ ਹੋਣਾ ਹੀ ਹੈ ਬਾਈ, ਹੈ ਨਾ, ਨਾਲੇ ਉੱਪਰ ਵਾਲੇ ਫਲੋਰ ਤੇ ਫਿਰਦੇ ਆਪਾਂ।
ਹਾਂ ਹਾਂ, ਕੰਪਰੈਸ਼ਰ ਪੰਪ ਲੱਗਿਆ ਹੋਇਆ ਜੀ, ਇੱਕ ਬਾਥਰੂਮ ਵਾਲਾ ਲੱਗਿਆ ਜੀ ਛੋਟਾ।
ਠੀਕ ਹੈ।
ਹਾਂ, ਜਿਵੇਂ ਮੰਨ ਲਓ ਵੀ ਆਪਾਂ ਕਹੀਏ ਵੱਡਾ ਲਾਉਣ ਦੀ ਲੋੜ ਜ਼ਰੂਰਤ ਨਹੀਂ।
ਕੰਪਰੈਸ਼ਰ ਪੰਪ ਇਹ ਤੁਸੀਂ ਪ੍ਰੈਸ਼ਰ ਵਧਾਉਣ ਵਾਸਤੇ ਲਾਇਆ?
ਹਾਂ ਜੀ, ਹਾਂ ਜੀ, ਪ੍ਰੈਸ਼ਰ ਵਧਾਉਣ ਵਾਸਤੇ।
ਠੀਕ ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਬਾਈ ਐਂਟਰੀ ਬਾਹਰਲੇ ਪਾਸੇ ਹੈ ਲੋਬੀ ਦੀ?
ਹਾਂ, ਬਾਹਰ ਦੀ ਲੋਬੀ ਵਿੱਚ ਦੀ ਐਂਟਰੀ।
ਠੀਕ ਹੈ, ਠੀਕ ਹੈ। ਤੇ ਬਾਈ ਇੱਕ ਚੀਜ਼ ਦੇਖਿਆ ਸੀ ਨਾ, ਜਿਹੜੇ ਤੁਸੀਂ ਸ਼ੈਂਕ ਰੱਖੇ ਆ ਉਧਰ ਵੀ ਤੁਸੀਂ ਬਾਕਸ ਵਾਲਾ ਰੱਖਿਆ, ਇੱਥੇ ਵੀ, ਕਹਿੰਦਾ ਮਤਲਬ ਵੀ ਪਾਣੀ ਨਾ ਡੁੱਲੇ, ਆਪਦੇ ਪੈਰਾਂ ਤੇ ਨਾ ਪਵੇ ਜਾਂ ਕੋਈ ਚੀਜ਼ ਵੇਸਟ ਨਾ ਧਰੀ ਹੋਵੇ, ਵਿੱਚ ਪਈ ਹੋਵੇ।
ਹਾਂਜੀ, ਹਾਂ ਹਾਂ ਹਾਂ, ਇੱਕ ਹੋਰ ਦੇਖੋ ਜੀ, ਬਾਥਰੂਮ ਦੇ ਵਿੱਚ ਮਤਲਬ ਕਿ ਕੈਮੀਕਲ ਦੀ ਜ਼ਿਆਦਾ ਵਰਤੋਂ ਹੁੰਦੀ ਹੈ, ਉਹਦੇ ਸਾਈਡ ਤੇ ਜਗ੍ਹਾ ਛੱਡ ਲਈ ਅਸੀਂ ਨੇ ਵੀ ਕੋਈ ਚੀਜ਼ ਜਿਵੇਂ ਵਰਤੋਂ ਮਤਲਬ ਕਿ ਵੀ ਕਰਨੀ ਹੈ।
ਹਾਂਜੀ ਹਾਂਜੀ ਬਾਈ, ਠੀਕ ਹੈ। ਡੁੱਲਦੀ ਹੈ ਉਹਨੂੰ ਖਰਾਬ ਹੋ ਜੇ।
ਹਾਂ, ਲੋਬੀ 'ਚ ਘੱਟ ਵਰਤੋਂ ਪੈਂਦੀ ਹੈ ਕੈਮੀਕਲ ਜਿਹਦੀ, ਇੱਥੇ ਜ਼ਿਆਦਾ ਪੈਂਦੀ ਹੈ, ਇੱਥੇ ਰੱਖ ਸਕਦੇ ਠੀਕ ਹੈ ਨਾ ਜੀ?
ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ, ਠੀਕ ਹੈ। ਹਾਂ ਹਾਂ, ਸਹੀ ਸਹੀ ਗੱਲ ਹੈ ਬਾਈ, ਉਹ ਆਪਾਂ ਇੱਥੇ ਵੀ ਰੱਖ ਸਕਦੇ ਹਾਂ, ਕੋਈ ਟੂਥਪੇਸਟ ਵਗੈਰਾ ਉਹ ਅੰਦਰ ਰੱਖ ਸਕਦੇ ਹਾਂ।
ਹਾਂ ਹਾਂ, ਜਿਵੇਂ ਹਾਂ ਹਾਂ, ਬੁਰਸ਼ ਨਹੀਂ, ਬੁਰਸ਼ ਵਗੈਰਾ ਵੀ ਰੱਖ ਸਕਦੇ ਜੀ ਆਪਾਂ, ਕਿਉਂਕਿ ਇੱਥੇ ਬਾਥਰੂਮ 'ਚ ਜ਼ਰੂਰਤ ਪੈਂਦੀ ਨਹੀਂ, ਲੋਬੀ ਓਪਨ ਚ ਹੈ ਜੀ, ਇਹ ਬਾਥਰੂਮ ਕਵਰ ਹੋ ਜਾਂਦਾ ਜੀ।
ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ। ਆ ਜਾਓ ਬਾਈ, ਇੱਧਰੋਂ ਵੀ ਦਿਖਾ ਦਈਏ ਬਾਈ।
ਡਰੈਸਿੰਗ
ਡਰੈਸਿੰਗ ਏਰੀਆ ਦਾ ਡਿਜ਼ਾਈਨ ਦਿਖਾ ਦਿਓ, ਬਹੁਤ ਸੋਹਣਾ ਬਾਈ ਉਹਨਾਂ ਨੇ ਅਲਮਾਰੀ ਵਗੈਰਾ ਤਿਆਰ ਕਰਾਈਆਂ ਨੇ ਸਾਰੀਆਂ।
ਸਭ ਉਹ।
ਆਹ ਦੇਖੋ, ਆਪਾਂ ਨਾਲ ਦੀ ਨਾਲ ਡਿਜ਼ਾਈਨ ਤੁਹਾਨੂੰ ਦਿਖਾਈ ਜਾਂਦੇ ਹਾਂ ਕੋਠੀ ਦਾ ਕਿੰਨਾ ਸੋਹਣਾ। ਤੇ ਬਾਈ ਉਹਨਾਂ ਤੋਂ ਰਿਵਿਊ ਲੈਂਦੇ ਹਾਂ ਆਪਾਂ ਤੇ ਕਿਵੇਂ ਲੱਗਿਆ ਬਾਈ ਉਹਨਾਂ ਦਾ ਕੰਮ। ਤੇ ਵਧੀਆ ਵਿਊ ਆਉਂਦਾ ਬਾਈ ਇੱਧਰੋਂ, ਖੁੱਲੀ ਰੱਖੀ ਆ ਬਾਈ ਕਾਫੀ ਹੈ ਨਾ ਬਾਲਕੋਨੀ ਵੀ।
ਹਾਂ ਜੀ, ਕੁਰਸੀ ਡਾਹ ਕੇ ਬਹਿ ਸਕਦਾ ਜੀ, ਇਹਦੇ ਕੁਰਸੀ ਲੱਗ ਸਕਦੀ ਹੈ, ਕੁਰਸੀ ਨਾਲ ਬੈਠ।
ਅਸਲ ਹੈ। ਆਹ ਦੇਖੋ ਬਾਈ, ਸਲਾਈਡਿੰਗ ਡੋਰ ਲੱਗਿਆ ਹੋਇਆ ਇੱਧਰ। ਬਿਲਕੁਲ ਜੀ, ਬਿਲਕੁਲ। ਬਾਈ ਤੁਸੀਂ ਫਰੰਟ ਐਲੀਵੇਸ਼ਨ ਕੋਠੀ ਦਾ ਦੇਖ ਚੁੱਕੇ ਹੋ, ਫਰੰਟ ਤੋਂ ਹੀ ਬਹੁਤ ਸੋਹਣਾ। ਬਾਕੀ ਬਾਈ ਉਹਨਾਂ ਦਾ ਕੰਮ ਕੀਤਾ ਆਪਾਂ ਤੁਹਾਨੂੰ ਸਾਰਾ ਦਿਖਾਤਾ। ਤੇ ਜੇ ਕਿਸੇ ਭਰਾ ਨੇ ਕੰਮ ਕਰਾਉਣਾ ਬਾਈ, ਆਪਾਂ ਤੁਹਾਡਾ ਨੰਬਰ ਦੇਵਾਂਗੇ ਸਕਰੀਨ ਤੇ ਨਾ।
ਹਾਂ, ਸਕਰੀਨ ਤੇ।
ਕਿਤੇ ਵੀ ਕੰਮ ਕਰਾਉਣਾ ਹੋਵੇ ਬਾਈ ਪਲੰਬਰ ਦਾ, ਜਿਹੜਾ ਕਿ ਕੋਠੀ ਨਾਲ ਰਿਲੇਟਡ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਕੰਮ, ਤੁਸੀਂ ਗੱਲਬਾਤ ਜਦੋਂ ਮਰਜ਼ੀ ਕਰ ਸਕਦੇ ਹੋ ਬਾਈ ਹੋਰਾਂ ਨਾਲ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੀ ਇਹ ਕੋਠੀ ਹੈ, ਜਿਹੜੇ ਬਾਈ ਹੋਰੀ ਮਾਲਕ ਨੇ, ਤੇ ਵੀ ਬਾਈ ਹੋਰਾਂ ਦਾ ਕੰਮ ਜਿਹੜੇ ਪਲੰਬਰ ਭਰਾ ਨੇ ਆਪਣੇ ਕਿਵੇਂ ਲੱਗਿਆ, ਉਹ ਸਾਰੀ ਗੱਲਬਾਤ ਕਰਾਂਗੇ। ਇੱਧਰ ਬਾਈ ਆ ਗਿਆ ਦੂਜਾ ਬੈੱਡਰੂਮ ਹਨਾ?
ਹਾਂਜੀ, ਇਹ ਬੈਡਰੂਮ ਨਹੀਂ ਦਿੱਤਾ ਹੋਇਆ ਜੀ, ਉਹ ਬਾਥਰੂਮ
ਤੇ ਅੱਛਾ ਬਾਈ, ਕਹਿਣ ਦਾ ਮਤਲਬ ਜਿਹੜਾ ਦੂਜਾ ਬੈੱਡਰੂਮ ਹੈ ਇਹਦੇ 'ਚ ਤੁਸੀਂ ਜਿਹੜੀ ਇੱਧਰਲੇ ਪਾਸੇ ਬਾਲਕੋਨੀ ਆ ਗਈ।
ਇੱਧਰ ਬਾਲ। ਹਾਂ ਆਈ ਹੋਈ ਹੈ,
ਅੱਛਾ ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ। ਇੱਧਰ ਬਾਈ ਉਹਨਾਂ ਨੇ ਵਰਕਆਊਟ ਵਾਸਤੇ ਸਮਾਨ ਵਗੈਰਾ ਲਾਇਆ ਹੋਇਆ।
ਖੁੱਲੀ ਹਵਾ 'ਚ ਜਿੰਮ ਲਾਉਣ ਲਈ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਹ ਚੀਜ਼ਾਂ ਦੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਬਣਵਾਏ ਨੇ। ਤੇ ਕੋਠੀ ਦਾ ਤੁਸੀਂ ਡਿਜ਼ਾਈਨ ਦੇਖਿਆ, ਐਲੀਵੇਸ਼ਨ ਦੇਖਿਆ ਬਾਹਰੋਂ। ਆਹ ਕਮਰਾ ਅਟੈਚ ਕਰਤਾ ਜੀ ਲੌਬੀ ਨਾਲ, ਉੱਪਰ ਵਾਲੇ ਪੋਰਸ਼ਨ ਤੇ ਇੱਕ ਕਮਰਾ ਅਟੈਚ ਕਰਤਾ ਜੀ ਬਾਈ ਵਾਸ਼ਰੂਮ ਨਾਲ, ਤੇ ਉਸੇ ਵਾਸ਼ਰੂਮ ਦੇ ਵਿੱਚੋਂ ਬਾਹਰੋਂ ਦੇਖ ਸਕਦੇ ਹਾਂ ਆਪਾਂ। ਤੇ ਇੱਧਰ ਵਿਹੜਾ ਆ ਗਿਆ ਬਾਈ ਖੁੱਲਾ ਹਨਾ ਪਿੱਛੇ।
ਹਾਂਜੀ।
ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸੇਵਕ ਨੇ ਕੀਤਾ ਜੀ ਕੰਮ ਹਨਾ, ਸਾਰੀ ਕੋਠੀ ਦੇ ਪਲੰਬਰ ਦਾ ਕੰਮ ਟੋਟਲੀ ਇਹਨਾਂ ਨੇ ਕੀਤਾ ਜੀ?
ਹਾਂਜੀ ਹਾਂਜੀ, ਹਾਂ ਹਾਂ, ਇਹ ਟੋਟਲ ਪਲੰਬਿੰਗ ਦਾ ਕੰਮ ਹੈ, ਇਹ ਗੁਰਸੇਵਕ ਨੇ ਕੀਤਾ ਜੀ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਸਾਨੂੰ ਕਿਸੇ ਬੰਦੇ ਨੇ ਜਿਹਦੇ ਕੋਲ ਪਹਿਲਾਂ ਕੰਮ ਕਰਿਆ ਸੀ, ਉਹਨੇ ਇਹਦੀ ਬੜੀ ਤਾਰੀਫ ਕਰੀ ਸੀ ਜੀ।
ਅੱਛਾ ਜੀ।
ਅਤੇ ਫਿਰ ਸਾਨੂੰ ਲੱਗਿਆ ਵੀ ਜਦੋਂ ਇਹਨੇ ਕੰਮ ਸ਼ੁਰੂ ਕਰਿਆ, ਸਾਨੂੰ ਪਹਿਲਾਂ ਲੱਗਦਾ ਸੀ ਮੁੰਡਾ ਉਮਰ ਦਾ ਨਿਆਣਾ ਹੀ ਹੈ ਸ਼ਾਇਦ, ਅਤੇ ਪਰ ਜਦੋਂ ਕੰਮ ਵੇਖਿਆ ਤਾਂ ਉਹਦਾ ਕੰਮ ਇਹਦਾ ਬਹੁਤ ਹੀ ਵਧੀਆ ਢੰਗ ਨਾਲ ਇਹਨੇ ਕੰਮ ਕਰਿਆ ਅਤੇ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਇਹਨੇ ਸਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ, ਸਾਨੂੰ ਸਲਾਹ ਵੀ ਸਹੀ ਦਿੰਦਾ ਰਿਹਾ।
ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਸੀ ਕਈ ਗੱਲਾਂ ਤਾਂ ਅਸੀਂ ਜਿਵੇਂ ਕਰਾਉਣਾ ਆਪਣੀ ਮਰਜ਼ੀ ਨਾਲ ਕਰਾਉਣਾ ਚਾਹੁੰਦੇ, ਜਦੋਂ ਇਹਨੇ ਸਹੀ ਸਲਾਹ ਦਿੱਤੀ ਸਾਨੂੰ, ਜਿਵੇਂ ਪਿਛਲੀ ਵਾਰ ਤੁਸੀਂ ਵੀਡੀਓ 'ਚ ਵੇਖਿਆ ਵੀ ਇੱਕ ਕਮਰੇ ਨਾਲ ਦੋ ਕਮਰਿਆਂ ਨਾਲ ਇੱਕ ਗੀਜ਼ਰ ਅਟੈਚ ਕਰਤਾ ਹੈ ਨਾ, ਤਾਂ ਉਹ ਸਾਨੂੰ ਠੀਕ, ਹਾਂ ਹਾਂ, ਉਧਰੋਂ ਵੀ ਕਰ ਸਕਦਾ, ਇਹਦੀ ਸਲਾਹ ਨਾਲ ਹੀ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਉਹ ਆਪਾਂ ਉੱਧਰੋਂ ਵੀ ਯੂਜ਼ ਕਰ ਸਕਦੇ ਹਾਂ, ਉੱਧਰੋਂ ਵੀ ਕਰ ਸਕਦੇ ਹਾਂ। ਹਾਂ, ਕੁਛ ਕੁ ਪਲੱਸ ਪੁਆਇੰਟ ਹੁੰਦੇ ਨੇ ਜਿਹੜੇ ਆਪਾਂ ਕਿ ਕਈ ਵਾਰੀ ਮਾਲਕ ਨੂੰ ਪਤਾ ਨਹੀਂ ਹੁੰਦਾ ਜੀ।
ਹਾਂ, ਅਤੇ ਕਈ ਕੰਮਾਂ 'ਚ ਸਾਡੇ ਇਹਨੇ ਖਰਚੇ ਘਟਾਏ ਆ, ਸਾਡਾ ਖਰਚਾ ਵਧਣ ਨਹੀਂ ਦਿੱਤਾ ਕੋਈ, ਅਤੇ ਇਸ ਕਰਕੇ ਇਹਦਾ ਕੰਮ ਬੜਾ ਤਸੱਲੀ ਬਖਸ਼ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ
ਅਤੇ ਅੱਜ ਜਿਵੇਂ ਮੋਟਰ ਹੈ, ਮੋਟਰ ਆਮ ਕਰਕੇ ਵਿਜ਼ੀਬਲ ਹੁੰਦੀਆਂ, ਜ਼ਿਆਦਾਤਰ ਬਾਹਰ ਦਿੰਦੀਆਂ, ਤਾਂ ਇਹਨੇ ਖੁਦ ਡਿਜ਼ਾਈਨਿੰਗ ਕਰਕੇ ਸਾਨੂੰ ਪਹਿਲਾਂ ਸਮਝਾਇਆ, ਤਾਂ ਫਿਰ ਉਹ ਫਿੱਟ ਵੀ ਕਰਤੀ।
ਜੀ। ਜੀ,
ਤਾਂ ਹਾਂ ਹਾਂ ਹਾਂ
ਵੀ ਜਿਵੇਂ ਕਵਰਡ ਕਰਤੀ ਜੀ ਨਾ ਉਹ, ਵੈਸੇ ਜੇ ਬਾਹਰ ਲਾ ਦਿੰਦਾ ਆਪਾਂ ਉਹ ਤੋਂ ਸਪੈਸ਼ਲ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਨੂੰ ਕਵਰ ਰੱਖੀਏ ਚੀਜ਼ ਨੂੰ।
ਹਾਂ ਹਾਂ, ਬਿਲਕੁਲ ਬਿਲਕੁਲ, ਅਸੀਂ ਕਾਫੀ ਇਹਦੇ ਕੰਮ ਤੋਂ ਸੈਟਿਸਫਾਈਡ ਹਾਂ ਅਤੇ ਅਸੀਂ ਹੁਣ ਰਿਕਮੈਂਡ ਵੀ ਕਰਦੇ ਹਾਂ ਵੀ ਆ ਭਾਈ ਜੇ ਕੰਮ ਕਰਾਉਣਾ ਤਾਂ ਗੁਰਸੇਵਕ ਤੋਂ ਕਰਾਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂ, ਸੀਵਰੇਜ ਦੇ ਕੰਮ 'ਚ ਇਹ ਮੁੰਡਾ ਮਾਹਰ ਹੈ।
ਠੀਕ ਹੈ ਜੀ।
ਅਤੇ ਆਮ ਕਰਕੇ ਆਪਾਂ ਦੇਖਦੇ ਹਾਂ ਵੀ ਬਾਹਰ ਪਾਈਪਾਂ ਦੀਂਦੀਆਂ ਹੁੰਦੀਆਂ ਜਾਂ ਬਾਹਰ ਕੋਈ ਚੀਜ਼ ਵੱਜਣ ਨਾਲ ਫੁੱਟ ਜਾਂਦੀਆਂ, ਪਰ ਇਹਨੇ ਸਾਰੀਆਂ ਪਾਈਪਾਂ ਬੜੀਆਂ ਡੂੰਘੀਆਂ ਅਤੇ ਅੰਡਰਗਰਾਊਂਡ ਪਾਈਆਂ, ਅਤੇ ਜਿਹੜੀਆਂ ਦੇ ਕਿਸੇ ਕਿਸਮ ਦੀ ਕੋਈ ਬਕਾਇਦਾ ਪ੍ਰੋਪਰ ਕਟਾਈ ਕਰਕੇ ਬਕਾਇਦਾ ਉੱਪਰ ਉਹੀ ਇੱਟਾਂ ਦੇ ਫਰਸ਼ ਵੀ ਆਪ ਲਾਈ ਇਹਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਅਤੇ ਇਸ ਕਰਕੇ ਸਾਨੂੰ ਹੋਰ ਮਿਸਤਰੀ ਨਹੀਂ, ਆਮ ਕਰਕੇ ਕੀ ਹੁੰਦਾ, ਮਤਲਬ ਪਲੰਬਰ ਪਾਈਪ ਪਾ ਕੇ ਵਗ ਗਿਆ, ਅੱਗੇ ਮਿਸਤਰੀ ਫੇਰ ਬੁਲਾਉਣਾ ਪੈਂਦਾ, ਵੀ ਸਾਨੂੰ ਮਿਸਤਰੀ ਵੀ ਨਹੀਂ ਬੁਲਾਉਣਾ ਪਿਆ, ਵੀ ਉਹ ਕੰਮ ਵੀ ਇਹਨੇ ਆਪ ਹੀ ਕਰਿਆ ਸਾਰਾ, ਅਤੇ ਇਸ ਕਰਕੇ ਇਹਦਾ ਕੰਮ ਸ਼ਲਾਘਾਯੋਗ ਹੈ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਠੀਕ। ਤੁਹਾਨੂੰ ਕਿਵੇਂ ਲੱਗਿਆ ਕੰਮ? ਤੁਸੀਂ ਕੰਮ ਦੇਖ ਕੇ ਕਮੈਂਟ ਜ਼ਰੂਰ ਕਰਨਾ ਜੀ, ਤੁਹਾਨੂੰ ਬਾਈ ਦਾ ਕੰਮ ਕਿਵੇਂ ਲੱਗਿਆ। ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਡਿਜ਼ਾਈਨ ਦੀਆਂ ਕੋਠੀਆਂ, ਆਰਕੀਟੈਕਟ ਭਰਾਵਾਂ ਦਾ ਕੰਮ, ਬਿਲਡਰ ਭਰਾਵਾਂ ਦਾ ਕੰਮ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਤੁਸੀਂ ਉਸ ਨੂੰ ਦੇਖ ਕੇ ਕਿਸੇ ਵੀ ਭਰਾ ਨੇ ਕੰਮ ਕਰਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਧੰਨਵਾਦ।